ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel study notes ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਅੱਗੇ ਕਲਾਸ ਨੂੰ ਕੰਟੀਨਿਊ ਕਰ ਰਹੇ ਹਾਂ। ਆਪਾਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਕੀਤਾ ਸੀ ਫ੍ਰੈਕਸ਼ਨ, ਫ੍ਰੈਕਸ਼ਨ ਕੀ ਹੁੰਦੀ ਹੈਗੀ ਤੇ ਉਹਨਾਂ ਦਾ ਸਮ ਕਿਵੇਂ ਕਰਦੇ ਹੈਗੇ, ਫ੍ਰੈਕਸ਼ਨਸ ਨੂੰ ਸੋਲਵ ਕਿਵੇਂ ਕਰਦੇ ਆ, ਭਿੰਨਾਂ ਨੂੰ ਸੋਲਵ ਕਿਵੇਂ ਕਰਦੇ ਆ, ਉਹਨਾਂ ਦਾ ਜੋੜ ਕਿਵੇਂ ਕਰਦੇ ਹੈਗੇ। ਤੇ ਮੈਂ ਤੁਹਾਨੂੰ ਉਸ ਸਮੇਂ ਕੁਝ ਟਾਈਪਸ ਵੀ ਦੱਸੀਆਂ ਸੀਗੀਆਂ ਇਹਦੀਆਂ, ਜਿਵੇਂ ਵੀ ਮਿਕਸ ਫ੍ਰੈਕਸ਼ਨ ਹੁੰਦੀ ਹੈਗੀ ਇਹਦੀ। ਮੈਂ ਇਹਦੀਆਂ ਟਾਈਪਸ ਅੱਜ ਇੱਕ ਵਾਰ ਫੇਰ ਦੱਸ ਰਹੀ ਹਾਂ, ਜਿਵੇਂ ਪ੍ਰੋਪਰ ਫ੍ਰੈਕਸ਼ਨ, ਇੰਪਰੋਪਰ ਫ੍ਰੈਕਸ਼ਨ ਤੇ ਮਿਕਸ ਫ੍ਰੈਕਸ਼ਨ। ਜਿਹੜੀ ਪ੍ਰੋਪਰ ਫ੍ਰੈਕਸ਼ਨ ਹੈਗੀ, ਉਹਦੇ ਵਿੱਚ ਕੀ ਹੁੰਦਾ ਹੈਗਾ? ਜਿਹੜਾ ਨਿਊਮੀਰੇਟਰ ਹੁੰਦਾ ਗਾ, ਉਹ ਕੀ ਹੁੰਦਾ ਗਾ? ਛੋਟਾ ਹੁੰਦਾ ਹੈਗਾ ਡਿਨੋਮੀਨੇਟਰ ਤੋਂ। ਮਤਲਬ ਵੀ ਨਿਊਮੀਨੇਟਰ ਕੀ ਹੁੰਦਾ? ਆਪਣਾ ਅੰਸ਼, ਤੇ ਆਪਣਾ ਜਿਹੜਾ ਡਿਨੋਮੀਨੇਟਰ ਹੁੰਦਾ ਗਾ, ਉਹ ਹਰ ਹੁੰਦਾ ਹੈਗਾ। ਜਿਹੜਾ ਆਪਣਾ ਅੰਸ਼ ਹੈਗਾ ਜਿਹੜਾ ਹਰ ਤੋਂ ਛੋਟਾ ਹੋਵੇ, ਆਪਣਾ ਹਰ ਹੈਗਾ ਜਿਹੜਾ ਉਹ ਵੱਡਾ ਹੋਵੇ, ਉਹਨੂੰ ਆਪਾਂ ਕਹਿ ਦਿੰਦੇ ਹੈਗੇ ਪ੍ਰੋਪਰ ਫ੍ਰੈਕਸ਼ਨ। ਇਹਦੇ ਵਿੱਚ ਹੁਣ ਜਿਵੇਂ 7/8 ਮੈਨੇ ਇੱਕ ਐਗਜ਼ਾਮਪਲ ਦੇਤੀ ਸੀਗੀ। ਇਸ ਐਗਜ਼ਾਮਪਲ ਦੇ ਵਿੱਚ ਮਤਲਬ ਵੀ ਆਪਣੀ ਜਿਹੜੀ ਪ੍ਰੋਪਰ ਫ੍ਰੈਕਸ਼ਨ ਕੀ ਬਣ ਰਹੀ ਹੈ? 7/8 ਬਣ ਰਹੀ ਹੈ। ਇਹਦਾ ਜਿਹੜਾ ਅੰਸ਼ ਹੈਗਾ, ਉਹ ਕੀ ਹੈਗਾ? ਛੋਟਾ ਹੈਗਾ ਉਹਦੇ ਹਰ ਨਾਲੋਂ। ਉਸ ਤੋਂ ਬਾਅਦ ਨੈਕਸਟ ਹੈਗੀ ਇੰਪਰੋਪਰ ਫ੍ਰੈਕਸ਼ਨ। ਇਹਦੇ ਵਿੱਚ ਨਿਊਮੀਰੇਟਰ ਹੈਗਾ ਜਿਹੜਾ, ਉਹ ਜਾਂ ਤਾਂ ਇਕੁਅਲ ਹੋਊਗਾ ਜਾਂ ਫਿਰ ਵੱਡਾ ਹੋਊਗਾ ਕੀਹਤੋਂ? ਡਿਨੋਮੀਨੇਟਰ ਤੋਂ। ਜਿਵੇਂ ਆਪਾਂ ਇੱਥੇ ਦੇ ਰੱਖਿਆ ਹੈਗਾ 8/6, 8/6। ਇਹਦੇ ਵਿੱਚ ਜਿਹੜਾ ਆਪਣਾ ਅੰਸ਼ ਹੈ, ਨਿਊਮੀਰੇਟਰ ਹੈ, ਉਹ ਕੀ ਹੈਗਾ? ਵੱਡਾ ਹੈਗਾ ਕੀਹਤੋਂ? ਆਪਣੇ ਹਰ ਤੋਂ, ਡਿਨੋਮੀਨੇਟਰ ਤੋਂ, ਠੀਕ ਹੈ। ਇਹਨੂੰ ਮਤਲਬ ਆਪਾਂ ਇਕੁਅਲ ਟੂ ਵੀ ਕਿਹਾ ਹੈਗਾ ਤੇ ਲੈਸ ਦੈਨ, ਮਤਲਬ ਵੀ ਆਪਾਂ less than, greater than equal to ਲਿਖਿਆ ਹੈਗਾ ਇੱਥੇ ਵੀ। ਇਹ ਗ੍ਰੇਟਰ ਦੈਨ ਵੀ ਹੋ ਸਕਦਾ ਨਿਊਮੀਰੇਟਰ ਤੇ ਇਕੁਅਲ ਵੀ ਹੋ ਸਕਦਾ। ਮਤਲਬ ਇਕੁਅਲ ਕਿਵੇਂ? ਜਿਵੇਂ 6/6 ਆ ਗਿਆ, 2/2 ਆ ਗਿਆ, 4/4 ਆ ਗਿਆ। ਇਹ ਚੀਜ਼ ਕੀ ਹੈਗੀ? ਇਕੁਅਲ ਹੈਗੀ। ਇਹ ਵੀ ਇੰਪਰੋਪਰ ਫ੍ਰੈਕਸ਼ਨ ਦੇ ਵਿੱਚ ਆਉਂਦੀ ਹੈਗੀ। ਉਸ ਤੋਂ ਬਾਅਦ ਆ ਗਿਆ ਮਿਕਸ ਫ੍ਰੈਕਸ਼ਨ। ਮਿਕਸ ਫ੍ਰੈਕਸ਼ਨ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ। ਇਹ ਮਿਕਸ ਫ੍ਰੈਕਸ਼ਨ ਹੋ ਗਈ ਜਿਹਦੇ ਵਿੱਚ ਇੱਕ ਪੂਰਾ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਇਹਦਾ 2/3 ਜਿੰਨਾ ਵੀ ਪਾਰਟ ਹੁੰਦਾ ਹੈਗਾ, ਉਹ ਹੁੰਦਾ। ਤੇ ਹੁਣ ਇਹਨੂੰ ਸੋਲਵ ਕਰਨਾ ਵੀ ਮੈਂ ਦੱਸਤਾ ਸੀ। ਇਹਨੂੰ ਇਹਦੇ ਨਾਲ ਮਲਟੀਪਲਾਈ, ਫਿਰ ਇਹਨੂੰ ਇਹਦੇ ਨਾਲ ਪਲੱਸ। ਜਿਵੇਂ 3 1 ਆ ਪਲੱਸ 2 ਅਪੋਨ 3, 3 ਨੂੰ 1 ਨਾਲ ਮਲਟੀਪਲਾਈ, ਫਿਰ ਉਹਦੇ ਵਿੱਚ ਪਲੱਸ ਕਰਨਾ ਹੈਗਾ, ਐਡ ਕਰਨਾ ਹੈਗਾ 2। ਕੀ ਆ ਗਿਆ? 3 plus 2 upon 3 is equal to 5 over 3। ਅੱਗੇ ਨੈਕਸਟ ਆਪਾਂ ਹੁਣ ਕੰਟੀਨਿਊ ਕਰਦੇ ਆਂਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕਰਾਉਣਾ ਸੀਗਾ Subtraction Of Fraction। ਪਹਿਲਾਂ ਆਪਾਂ ਕੀਤਾ ਸੀਗਾ ਆਪਣੀ ਜੋ ਐਡਿੰਗ ਹੈਗੀ Subtraction ਦੀ, ਸਮ ਆਫ ਫ੍ਰੈਕਸ਼ਨ। ਅੱਜ Subtraction Of Fraction ਕਰਾਂਗੇ, ਭਿੰਨਾਂ ਦਾ ਘਟਾਅ। ਇਹਦੇ ਵਿੱਚ ਹੁਣ ਅਸੀਂ ਉਵੇਂ ਐਗਜ਼ਾਮਪਲਾਂ ਲੈ ਲੈਂਦੇ ਹੈਗੇ ਵੀ ਕਿਵੇਂ ਇਹਦਾ ਘਟਾਅ ਹੁੰਦਾ ਹੈਗਾ। ਪਹਿਲਾਂ ਤਾਂ ਉਵੇਂ ਸਿੰਪਲ ਆਪਾਂ ਪਹਿਲਾਂ ਇੱਕ ਪ੍ਰੋਪਰ ਫ੍ਰੈਕਸ਼ਨ, ਮਤਲਬ ਵੀ ਐਵੇਂ ਦੀ ਕੋਈ ਫ੍ਰੈਕਸ਼ਨ ਲੈ ਲੈਂਦੇ ਹੈਗੇ ਸਿੰਪਲ, ਜਿਹਦੇ ਵਿੱਚ ਜਿੰਨਾ ਦਾ ਜਿਹੜਾ ਨੀਚੇ ਹਰ ਹੈਗਾ ਉਹ ਸੇਮ ਹੋਵੇ, ਡਿਨੋਮੀਨੇਟਰ ਸੇਮ ਹੋਵੇ। ਜਿਵੇਂ ਆਪਣਾ ਫਸਟ ਕੁਐਸਚਨ ਹੈ, ਫਸਟ ਐਗਜ਼ਾਮਪਲ ਲੈ ਲੈਂਦੇ ਹਾਂ ਆਪਾਂ। ਇਹਦੇ ਵਿੱਚ ਜਿਵੇਂ 2/4 ਮਾਈਨਸ 1/4। ਹੁਣ ਇਹਨੂੰ ਆਪਾਂ ਸਿੰਪਲੀ ਸੋਲਵ ਕਰ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਜਿਨ੍ਹਾਂ ਦਾ ਡਿਨੋਮੀਨੇਟਰ ਹੈਗਾ ਉਹ ਸੇਮ ਹੋਵੇ, ਮਤਲਬ ਹਰ ਹੈਗਾ ਜਿਹੜਾ ਉਹ ਸੇਮ ਹੋਵੇ, ਉਹਦੇ ਵਿੱਚ ਆਪਾਂ ਨੀਚੇ ਹਰ ਹੈਗਾ ਜਿਹੜਾ ਉਹਨੂੰ ਐਜ਼ it is ਲਿਖ ਦਿੰਦੇ ਹੈਗੇ ਜਦੋਂ ਦੋਨਾਂ ਸਾਈਡ 'ਤੇ ਸੇਮ ਹੋਵੇ। ਉੱਪਰ ਆਪਾਂ ਸਿੰਪਲੀ ਪਲੱਸ ਜਾਂ ਮਾਈਨਸ ਕਰ ਦਿੰਦੇ ਹਾਂ, ਜਿਵੇਂ 2 minus 1, 2 minus 1 is equal to 2 minus 1 is equal to 1। ਠੀਕ ਹੈ, 2 ਦੇ ਵਿੱਚੋਂ 1 ਨੂੰ ਮਾਈਨਸ ਕੀਤਾ, 2 ਦੇ ਵਿੱਚੋਂ 1 ਨੂੰ ਮਾਈਨਸ ਕੀਤਾ, 1/4। ਇਹ ਹੋ ਗਿਆ ਹੁਣ ਆਪਣੀ ਸਿੰਪਲ ਫ੍ਰੈਕਸ਼ਨ। ਇਹਦੇ ਵਿੱਚ ਜਿਵੇਂ ਮੈਂ ਸੈਕਿੰਡ ਐਗਜ਼ਾਮਪਲ ਵੀ ਲੈ ਲੈਣੀ ਹੈ ਕਿ ਜਿਵੇਂ 6/8 minus 3/8 is equal to, ਨੀਚੇ ਆਪਣਾ ਜਿਹੜਾ ਡਿਨੋਮੀਨੇਟਰ ਹੈਗਾ ਉਹ ਸੇਮ ਹੈਗਾ ਅਤੇ ਨਿਊਮੀਰੇਟਰ ਹੈਗਾ ਉਹ ਕੀ ਹੈਗਾ ਆਪਣਾ ਅਲੱਗ-ਅਲੱਗ ਹੈਗਾ। ਨੀਚੇ ਸੇਮ ਲੈ ਲਿਆ ਆਪਾਂ, 6 ਮਾਈਨਸ 3, ਇਹ is equal to ਕਿਹਦੇ ਆ ਗਿਆ? 3/8। ਇਹ ਹੋ ਗਈਆਂ ਆਪਣੀਆਂ ਸਿੰਪਲ ਫ੍ਰੈਕਸ਼ਨਸ, ਉਹਨਾਂ ਦਾ Subtraction ਕਿਵੇਂ ਹੁੰਦੀ ਹੈ, ਉਹਨਾਂ ਦਾ ਘਟਾਅ ਕਿਵੇਂ ਹੁੰਦਾ ਹੈਗਾ। ਅੱਗੇ ਆਪਾਂ ਲੈਂਦੇ ਹੈਗੇ ਜਿਹੜੀਆਂ ਦੂਸਰੀਆਂ ਫ੍ਰੈਕਸ਼ਨਸ ਹੁੰਦੀਆਂ ਨੇਗੀਆਂ, ਜਿਨ੍ਹਾਂ ਦੇ ਵਿੱਚ ਕੀ ਹੁੰਦਾ ਹੈਗਾ, ਇਹਨਾਂ ਦੇ ਜਿਹੜੇ ਡਿਨੋਮੀਨੇਟਰ ਨੇ ਉਹ ਸੇਮ ਨਾ ਹੋਣ। ਐਗਜ਼ਾਮਪਲ ਲਈਏ ਜਿਹਦੇ ਵਿੱਚ ਜਿਵੇਂ 7/6, ਇਹਦੇ ਵਿੱਚੋਂ ਮਾਈਨਸ ਕਰ ਰਹੇ ਹਾਂ ਆਪਾਂ 4/3। ਹੁਣ ਇਹਨੂੰ ਕਿਵੇਂ ਸੋਲਵ ਕਰਾਂਗੇ? ਉਸੇ ਤਰ੍ਹਾਂ ਪਹਿਲਾਂ ਇਹਨਾਂ ਦੋਨਾਂ ਦਾ ਐਲਸੀਐਮ ਲੈਣਾ, 6 ਐਂਡ 3 ਦਾ। ਜਿਵੇਂ ਮੈਂ ਇੱਥੇ ਲੈ ਕੇ ਦਿਖਾ ਰਹੀ ਹਾਂ, 6 ਐਂਡ 3 ਦਾ ਐਲਸੀਐਮ ਲੈਣਾ ਗਾ। ਜਿਵੇਂ 2 ਦੇ ਟੇਬਲ 'ਤੇ ਚੈੱਕ ਕਰੀਏ, 3 'ਤੇ ਆਉਂਦਾ, 3 'ਤੇ, 3 1 'ਤੇ ਆਉਂਦਾ ਹੈਗਾ। ਐਲਸੀਐਮ ਤੁਹਾਨੂੰ ਲੈਣਾ ਹੀ ਆਉਂਦਾ। ਐਲਸੀਐਮ ਕੀ ਆਏਗਾ? 2 into 3 is equal to 6। ਇਹਦਾ ਜਿਹੜਾ ਐਲਸੀਐਮ ਆਇਆ ਉਹ 6 ਆਇਆ। ਹੁਣ ਇਹਨੂੰ ਕੀ ਕਰਨਾ ਹੈਗਾ? ਡਿਵਾਈਡ ਕਰਨਾ ਫਸਟ ਦੇ ਡਿਨੋਮੀਨੇਟਰ ਨਾਲ। 6 ਨੂੰ ਡਿਵਾਈਡ ਕਰਨਾ 6 ਨਾਲ, ਕੀ ਆਇਆ? 1, ਰਿਮਾਈਂਡਰ 0। 1 ਇੰਟੂ 7 ਮਾਈਨਸ 6 ਨੂੰ ਹੁਣ 3 ਦੇ ਟੇਬਲ 'ਤੇ ਚੈੱਕ ਕਰਨਾ। 3 ਦੇ ਟੇਬਲ 'ਤੇ 6 ਨੂੰ ਕਿੰਨਾ ਆਇਆ? 2। ਕਿੰਨੇ 'ਤੇ? ਠੀਕ ਹੈ, ਹੁਣ ਇਹਦੇ ਵਿੱਚ ਆਪਣੀ ਵੈਲਿਊ ਆਈ 2। ਇਹਨੂੰ ਇੰਟੂ ਕਰਨਾ, ਮਲਟੀਪਲਾਈ ਕਰਨੀ ਹੈਗੀ ਇਹਦੇ ਨਿਊਮੀਰੇਟਰ 4 ਨਾਲ। ਹੁਣ is equal to 7 into 1, 7 ਨੂੰ 1 ਨਾਲ ਗੁਣਾ ਕੀਤੀ 7, ਮਾਈਨਸ 4 ਦੇ ਵਿੱਚੋਂ 2, 4 ਨਾਲ 2 ਨੂੰ ਗੁਣਾ ਕੀਤੀ, ਕੀ ਆਇਆ? 4 ਨੂੰ 2 ਨਾਲ ਮਲਟੀਪਲਾਈ 8।
ਨੀਚੇ ਆਇਆ 6। ਠੀਕ ਹੈ। ਅੱਗੇ ਹੁਣ ਆਪਾਂ ਕੀ ਕਰਨਾ? ਤੁਹਾਨੂੰ ਇਹਦੇ ਵਿੱਚ ਮੈਂ ਇਹ ਚੀਜ਼ ਦੱਸਦਾ, ਆਪਾਂ ਪਹਿਲਾਂ ਇਹ ਚੀਜ਼ ਪੜ੍ਹੀ ਹੋਈ ਹੈਗੀ ਵੀ ਕਿਸੇ ਨੂੰ ਜਦੋਂ ਆਪਾਂ ਉਹ ਕਰਦੇ ਹੈਗੇ, ਪਲੱਸ ਜਾਂ ਮਾਈਨਸ ਵਿੱਚ ਆਪਣੀਆਂ ਦੋ ਸਾਈਨ ਹੈਗੇ ਜਿਹੜੇ ਉਹ ਮਾਈਨਸ ਦੇ ਹੋਣ, ਉਦੋਂ ਆਪਣਾ ਜਿਹੜਾ ਹੁੰਦਾ ਗਾ ਉਹ ਸਮ ਹੁੰਦਾ, ਪਲੱਸ ਹੁੰਦਾ, ਪਰ ਆਪਾਂ ਸਾਈਨ ਕਾਹਦਾ ਲਾਉਂਦੇ ਹੈਗੇ? ਜਿਹੜਾ ਵੱਡਾ ਹੁੰਦਾ ਹੈਗਾ, ਹੈ ਨਾ? ਮਤਲਬ ਸਾਈਨ ਕਾਹਦਾ ਲੱਗੂ ਇਹਦੇ ਵਿੱਚ? ਮਾਈਨਸ ਦਾ। ਜਿਵੇਂ ਮੈਂ ਤੁਹਾਨੂੰ ਸੋਲਵ ਕਰਕੇ ਦਿਖਾ ਦਿੰਦੀ ਹਾਂ। ਜਿਵੇਂ ਹੁਣ ਇੱਥੇ 7 ਮਾਈਨਸ 8 ਹੀ ਵੈਲਿਊ ਹੈਗੀ। ਇਹਨੂੰ ਹੁਣ ਆਪਾਂ ਕਿਵੇਂ ਸੋਲਵ ਕਰਾਂਗੇ? ਕਿਉਂਕਿ ਆਪਾਂ 7 ਦੇ ਵਿੱਚੋਂ 8 ਤਾਂ ਘਟਾ ਨਹੀਂ ਸਕਦੇ, 8 ਦੇ ਵਿੱਚੋਂ 7 ਜ਼ਰੂਰ ਘਟਾ ਸਕਦੇ ਹੈਗੇ। ਹੁਣ ਇਹਦੇ ਵਿੱਚ ਆਪਾਂ ਕੀ ਕਰਾਂਗੇ? ਇਹਦੇ ਵਿੱਚ ਇਹਦੇ ਅੱਗੇ ਜਿਹਦੇ ਅੱਗੇ ਕੁਛ ਨਹੀਂ ਲੱਗਿਆ ਹੁੰਦਾ, ਉਹ ਹੁੰਦਾ ਹੈਗਾ ਪਲੱਸ ਦੀ ਵੈਲਿਊ। ਹੁਣ ਪਲੱਸ ਤੇ ਮਾਈਨਸ is equal to ਹੁੰਦਾ ਹੈਗਾ ਇਹ ਪਲੱਸ ਮਾਈਨਸ ਮਾਈਨਸ, ਮਤਲਬ ਇੱਥੇ ਹੋਊਗਾ ਘਟਾ। 8 ਦੇ ਵਿੱਚੋਂ 7 ਨਿਕਲੇ 1। ਇਹਦੇ ਅੱਗੇ ਸਾਈਨ ਉਹ ਲੱਗੂਗਾ, ਪਲੱਸ ਦਾ ਲੱਗੂ ਕਿ ਮਾਈਨਸ ਦਾ ਲੱਗੂ, ਉਹ ਆਪਾਂ ਐਵੇਂ ਚੈੱਕ ਕਰਨਾ ਹੈਗਾ ਆਪਣੇ ਐਡ ਤੇ Subtraction ਦੇ ਵਿੱਚ ਵੀ ਜਿਹੜਾ ਵੱਡਾ ਉਹਦੇ ਅੱਗੇ ਕੀ ਸਾਈਨ ਲੱਗਿਆ ਹੋਇਆ ਹੈਗਾ, ਆਪਾਂ ਉਹ ਹੀ ਇਹਦੇ ਆਨਸਰ ਦੇ ਅੱਗੇ ਲਗਾਉਣਾ। ਹੁਣ ਇਹ ਵੱਡਾ ਕਿਹੜਾ ਹੈਗਾ? 8। 8 ਆਪਣੀ ਵੱਡੀ ਵੈਲਿਊ ਆ, ਇਹਦੇ ਅੱਗੇ ਕੀ ਲੱਗੇਗਾ? ਮਾਈਨਸ। ਠੀਕ ਹੈ, ਕਿਉਂਕਿ ਇਹਦੇ ਅੱਗੇ ਕੀ ਲੱਗਿਆ ਹੋਇਆ ਸੀ? ਮਾਈਨਸ। ਐਵੇਂ ਜੇ ਇੱਥੇ ਐਵੇਂ ਹੁੰਦਾ, -7 ਪਲੱਸ 8 ਇਹ ਵੈਲਿਊ ਹੁੰਦੀ, ਇਹਨੂੰ ਆਪਾਂ ਕਿਵੇਂ ਸੋਲਵ ਕਰਦੇ? ਪਲੱਸ ਮਾਈਨਸ ਉਵੇਂ ਮਾਈਨਸ ਹੋ ਗਿਆ, plus minus and plus minus ਹੋਊਗਾ ਇਹਦਾ ਮਾਈਨਸ, ਮਾਈਨਸ ਕਰਕੇ 1 ਆਇਆ। ਸਾਈਨ ਕਿਹੜਾ ਲੱਗੂ? ਜਿਹੜਾ ਵੱਡੇ ਅੱਗੇ ਹੈ। ਵੱਡੇ ਅੱਗੇ ਸਾਈਨ ਕੀ ਹੈਗਾ? ਪਲੱਸ ਦਾ, ਤਾਂ ਫਿਰ ਇਹਦੇ ਲੱਗੂ ਪਲੱਸ। ਇਹਨੂੰ ਆਪਾਂ ਕੀ ਲਿਖ ਸਕਦੇ ਹਾਂ? 1। ਠੀਕ ਹੈ। ਜੇ ਹੁਣ ਇਹ ਐਵੇਂ ਹੁੰਦਾ, -7 ਮਾਈਨਸ 8 ਇਹ ਵੈਲਿਊ ਹੁੰਦੀ, ਇਹਦੇ ਵਿੱਚ ਹੁਣ ਮਾਈਨਸ ਦੇਖ ਕੇ ਐ ਨਹੀਂ ਕਰਨਾ ਵੀ ਆਪਾਂ ਮਾਈਨਸ ਕਰਾਂਗੇ। ਇਹਦੇ ਵਿੱਚ ਦੋ ਮਾਈਨਸ ਹੈਗੇ ਤਾਂ ਫਿਰ ਇਹਦੇ ਵਿੱਚ ਪਲੱਸ ਹੋਣਾ, ਦੋਨਾਂ ਦਾ ਪਲੱਸ ਹੋਊਗਾ। 7 ਪਲੱਸ 8 15, ਤੇ ਸਾਈਨ ਕਾਹਦਾ ਲੱਗਣਾ? ਉਵੇਂ ਜਿਵੇਂ ਵੱਡੇ ਅੱਗੇ ਕੀ ਸਾਈਨ ਹੈਗਾ? ਮਾਈਨਸ ਹੈ, ਤਾਂ ਫਿਰ ਮਾਈਨਸ ਲੱਗ ਜਾਣਾ। ਠੀਕ ਹੈ। ਅਗਰ ਆਪਾਂ ਮਲਟੀਪਲਾਈ ਦੀ ਗੱਲ ਕਰੀਏ, ਮਲਟੀਪਲਾਈ ਦੇ ਵਿੱਚ ਕੀ ਆਉਂਦਾ? ਜਿਵੇਂ ਆਪਾਂ ਇਹਨਾਂ ਨੂੰ ਹੀ ਮਲਟੀਪਲਾਈ ਕਰਨੀ ਸੀ, 2 ਇੰਟੂ 4, -2 ਨੂੰ 4 ਨਾਲ ਮਲਟੀਪਲਾਈ ਕਰਨੀ ਸੀ, ਇੱਥੇ ਕੀ ਆਉਣਾ ਸੀਗਾ? 4 ਨੂੰ 2 ਨਾਲ ਮਲਟੀਪਲਾਈ ਕਰਕੇ 8 ਆਇਆ, ਤੇ ਸਾਈਨ ਕੀ ਹੈਗਾ? ਮਾਈਨਸ ਦਾ। ਸਾਈਨ ਆਪਾਂ ਕਾਹਦਾ ਲਗਾਵਾਂਗੇ? ਮਾਈਨਸ ਦਾ ਲਗਾਵਾਂਗੇ। ਠੀਕ ਹੈ। ਕਿਉਂ? ਕਿਉਂਕਿ ਮਾਈਨਸ ਤੇ ਪਲੱਸ ਇਹਦੇ ਵਿੱਚ ਮਾਈਨਸ ਹੁੰਦਾ ਹੈਗਾ। ਇਹਦੇ ਵਿੱਚ ਆਪਾਂ ਐ ਨਹੀਂ ਦੇਖਣਾ ਵੀ ਵੱਡੇ ਅੱਖਰ ਅੱਗੇ ਕੀ ਸਾਈਨ ਲੱਗਿਆ ਹੋਇਆ ਹੈਗਾ। ਇਹਦੇ ਵਿੱਚ ਆਪਾਂ ਸਿਰਫ ਇਹੀ ਚੈੱਕ ਕਰਨਾ ਹੈਗਾ ਵੀ ਆਪਣਾ ਬਣ ਕੀ ਰਿਹਾ, ਸਾਈਨ ਕਾਹਦਾ ਬਣ ਰਿਹਾ, ਮਾਈਨਸ ਪਲੱਸ ਮਾਈਨਸ, ਤਾਂ ਫਿਰ ਆਪਾਂ ਉਹ ਲਗਾਵਾਂਗੇ। ਹੁਣ ਜੇ ਇੱਥੇ ਐ ਹੁੰਦਾ 2 ਮਾਈਨਸ 4। ਤਾਂ ਇਹਦੀ ਮਲਟੀਪਲਾਈ ਪਹਿਲਾਂ ਸਿੰਪਲੀ ਸੋਲਵ ਕਰਕੇ 8, ਸਾਈਨ ਕਾਹਦਾ ਲੱਗਣਾ? ਮਾਈਨਸ ਐਂਡ ਪਲੱਸ ਮਾਈਨਸ। ਹੁਣ ਜੇ ਇੱਥੇ ਐ ਹੁੰਦਾ -2 ਇੰਟੂ -4, ਇੱਥੇ ਕਾਹਦਾ ਸਾਈਨ ਲੱਗਣਾ ਸੀ? ਦੋਨਾਂ ਦੀ ਮਲਟੀਪਲਾਈ ਕੀਤੀ ਤੇ ਮਾਈਨਸ ਮਾਈਨਸ ਕੀ ਹੁੰਦਾ ਸੀ? ਪਲੱਸ। ਮਲਟੀਪਲਾਈ ਤੇ ਡਿਵਾਈਡ ਦੇ ਵਿੱਚ ਇਹ ਚੀਜ਼ ਵਰਤਣੀ ਹੈ ਕਿ ਦੋਨਾਂ ਨੂੰ ਇਸ ਤਰ੍ਹਾਂ ਦੇ ਨਾਲ ਕਰਨਾ, ਮਾਈਨਸ ਮਾਈਨਸ ਪਲੱਸ, ਤਾਂ ਫਿਰ ਇਹ ਕਾਹਦਾ ਰਹੂਗਾ? ਪਲੱਸ ਦਾ ਰਹੂਗਾ। ਚਾਹੇ ਲਗਾਓ ਸਾਈਨ, ਚਾਹੇ ਨਾ ਲਗਾਓ, ਕਿਉਂਕਿ ਪਲੱਸ ਦੀ ਵੈਲਿਊ ਆਪਾਂ ਨੂੰ ਖੁਦ ਹੀ ਪਤਾ ਲੱਗ ਜਾਂਦੀ ਹੈ। ਇਸ ਕਰਕੇ ਇਹਦੇ ਵਿੱਚ ਉਲਝਣਾ ਨਹੀਂ ਹੈਗਾ। ਵੈਸੇ ਤਾਂ ਇਹ ਤੁਸੀਂ ਪ੍ਰੀਵੀਅਸ ਕਲਾਸਿਸ ਦੇ ਵਿੱਚ ਕੀਤਾ ਹੀ ਹੋਊਗਾ, ਤਾਂ ਇਹਦੇ ਵਿੱਚ ਤੁਹਾਨੂੰ ਉਲਝਣ ਨਹੀਂ ਪੈਦਾ ਹੋਣੀ, ਪਰ ਫਿਰ ਵੀ ਇਹ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਲਈ, ਫਿਰ ਰਿਮਾਈਂਡ ਕਰਵਾਉਣ ਦੇ ਲਈ ਦੱਸਤਾ ਵੀ ਇਹ ਐਵੇਂ ਚੀਜ਼ ਹੁੰਦੀ ਹੈਗੀ। ਅਤੇ ਇਹਦੇ ਵਿੱਚ ਜੋ ਪਲੱਸ ਮਾਈਨਸ ਹੁੰਦਾ, ਐਡ Subtraction ਹੁੰਦੀ ਹੈਗੀ, ਜੋੜ ਘਟਾ ਹੁੰਦਾ, ਉਹਦੇ ਵਿੱਚ ਤਾਂ ਆਪਾਂ ਦੇਖਣਾ ਹੁੰਦਾ ਹੈਗਾ ਵੀ ਇਹ ਵੈਲਿਊ ਬਣ ਕੀ ਰਹੀ ਹੈਗੀ, ਅਤੇ ਆਪਣਾ ਉਹਦੇ ਹਿਸਾਬ ਨਾਲ ਆਪਾਂ ਪਲੱਸ ਮਾਈਨਸ ਕਰਨਾ ਅਤੇ ਸਾਈਨ ਉਹ ਲਗਾਉਣਾ ਹੈਗਾ ਜਿਹੜਾ ਵੱਡੇ ਅੱਗੇ ਹੈ। ਇਹਦੇ ਵਿੱਚ ਆਪਾਂ ਨੇ ਕੀ ਕਰਨਾ? ਮਲਟੀਪਲਾਈ ਕਰਨ ਤੋਂ ਬਾਅਦ ਐਵੇਂ ਦੇਖਣਾ ਵੀ ਕੀ ਸਾਈਨ ਬਣ ਰਿਹਾ ਹੈਗਾ, ਉਹ ਅੱਗੇ ਲੱਗਣਾ ਹੈਗਾ। ਹੁਣ ਇਹਨੂੰ ਸੋਲਵ ਕੀਤਾ ਆਪਾਂ, ਇਹਨੂੰ ਸੋਲਵ ਕਰ ਹੀ ਦਿੱਤਾ ਸੀਗਾ। ਆਪਣਾ ਕੀ ਬਣ ਰਿਹਾ ਸੀਗਾ? 7 ਮਾਈਨਸ ਤੇ 8 ਕੀ ਸੀਗਾ? 1, ਤੇ ਸਾਈਨ ਕਾਹਦਾ ਹੈਗਾ ਵੱਡਾ? ਮਾਈਨਸ ਦਾ, ਅਪੋਨ ਦੇ ਵਿੱਚ 6, ਤਾਂ ਇਹ ਆਪਣਾ ਆ ਗਿਆ ਆਨਸਰ। ਠੀਕ ਹੈ, ਅੱਗੇ ਨੈਕਸਟ ਐਗਜ਼ਾਮਪਲ ਲੈ ਲੈਂਦੇ ਆ। ਇਹਦੇ ਵਿੱਚ ਆਪਾਂ ਮਤਲਬ ਵੀ ਉਹ ਸੋਲਵ ਕਰਨ ਦੇ ਵੇਲੇ ਆਪਣਾ ਹੋ ਗਿਆ ਸੀਗਾ, ਟਾਈਮ ਲੱਗ ਗਿਆ ਸੀ, ਵਿੱਚ ਦੀ ਆਪਾਂ ਉਹ ਕਰਨ ਲੱਗ ਗਏ ਸੀਗੇ। ਫੋਰਥ, ਇਹਦੇ ਵਿੱਚ ਜਿਵੇਂ ਲੈ ਲਿਓ 2 ਤੇ 2 upon 3 minus 4 upon 5। ਠੀਕ ਹੈ, ਇਹਨੂੰ ਸੋਲਵ ਕਰਦੇ ਹਾਂ ਹੁਣ। ਉਵੇਂ ਪਹਿਲਾਂ 3 ਐਂਡ 5 ਦਾ ਐਲਸੀਐਮ ਲੈਣਾ ਗਾ। ਦੋਨਾਂ ਦਾ ਐਲਸੀਐਮ ਲੈ ਕੇ ਕਿਵੇਂ ਸੋਲਵ ਕਰਾਂਗੇ? ਪਹਿਲਾਂ 3 ਦੇ ਟੇਬਲ ਤੇ ਚੈੱਕ ਕਰੀਏ, 1 ਤੇ 5 ਐਜ਼ it is. ਫਿਰ 5 ਦੇ ਟੇਬਲ ਤੇ ਚੈੱਕ ਕਰਦੇ ਹਾਂ, 1 ਤੇ ਇਹ ਕਿੰਨੇ ਤੇ ਆਉਂਦਾ? 1 ਤੇ। ਐਲਸੀਐਮ ਕਿੰਨਾ ਆਇਆ ਆਪਣਾ? LCM is equal to 3 into 5 is equal to 15, 5 3 ਜਾਂ 15। ਆਪਣਾ ਐਲਸੀਐਮ ਕਿੰਨਾ ਆਇਆ? 15। ਹੁਣ 15 ਨੂੰ ਕਿਹਦੇ ਤੇ ਚੈੱਕ ਕਰਨਾ? 3 ਦੇ ਟੇਬਲ ਤੇ। 15 ਨੂੰ ਚੈੱਕ ਕੀਤਾ 3 ਦੇ ਟੇਬਲ ਤੇ, 3 ਦੇ ਟੇਬਲ ਤੇ ਕਿੰਨੇ ਤੇ ਆਂਦਾ? 5 ਤੇ। ਰਿਮਾਈਂਡਰ ਬਚਿਆ 5 ਤੇ, ਰਿਮਾਈਂਡਰ ਬਚਿਆ 0। ਆਨਸਰ ਕੀ ਆਇਆ? 5 ਇੰਟੂ ਕਿਹਦੇ ਨਾਲ ਕਰਨਾ, ਮਲਟੀਪਲਾਈ ਕਿਹਦੇ ਨਾਲ ਕਰਨੀ ਹੈਗੀ? 2 ਨਾਲ, ਇਹਦੇ ਨਿਊਮੀਰੇਟਰ ਨਾਲ। ਡਿਨੋਮੀਨੇਟਰ ਨਾਲ ਡਿਵਾਈਡ, ਨਿਊਮੀਨੇਟਰ ਨਾਲ ਮਲਟੀਪਲਾਈ। ਆਨਸਰ ਨੂੰ ਨਿਊਮੀਨੇਟਰ ਨਾਲ ਮਲਟੀਪਲਾਈ, ਮਤਲਬ ਵੀ ਹਰ ਨਾਲ ਡਿਵਾਈਡ, ਭਾਗ, ਤੇ ਜਿਹੜਾ ਆਪਣਾ ਅੰਸ਼ ਹੈ, ਅੰਸ਼ ਨਾਲ ਆਪਾਂ ਕੀ ਕਰਨਾ ਹੈਗਾ? ਉਸ ਆਨਸਰ ਨੂੰ, ਉਸ ਉੱਤਰ ਨੂੰ ਗੁਣਾ ਕਰਨੀ ਆ 2 ਨਾਲ। ਮਾਈਨਸ, ਘਟਾ ਦਾ ਸਾਈਨ ਲੱਗਿਆ ਹੋਇਆ, ਘਟਾ ਲਿਖਤਾ, ਮਾਈਨਸ ਲਿਖਤਾ, ਕਿਉਂਕਿ ਆਪਾਂ Subtract ਕਰ ਰਹੇ ਹਾਂ। ਉਸ ਤੋਂ ਬਾਅਦ 15 ਨੂੰ 5 ਦੇ ਟੇਬਲ ਤੇ ਚੈੱਕ ਕਰੀਏ। 15 ਨੂੰ 5 ਦੇ ਟੇਬਲ ਤੇ ਕਿੰਨੇ ਤੇ ਆਂਦਾ ਇਹ? 3 ਤੇ ਆਂਦਾ। ਰਿਮਾਈਂਡਰ ਕਿੰਨਾ ਬਚਿਆ? 0।
ਕਿੰਨੇ ਤੇ? 3 ਤੇ ਆਂਦਾ। 3 ਨੂੰ ਹੁਣ ਆਪਾਂ ਮਲਟੀਪਲਾਈ ਕਿਹਦੇ ਨਾਲ ਕਰਨੀ ਹੈ? 3 ਨੂੰ। ਅੱਗੇ ਹੁਣ ਇਸ 3 ਨੂੰ 4 ਨਾਲ ਮਲਟੀਪਲਾਈ ਕਰਨੀ ਸੀਗੀ, 4 ਨਾਲ ਕੀਤੀ, ਕੀ ਆ ਗਿਆ? 5 ਇੰਟੂ 2, 5 ਨੂੰ ਗੁਣਾ ਕਰਨੀ ਹੈ 2 ਨਾਲ, 5 into 2 is equal to 10, minus ਅੱਗੇ ਕੀ ਆਊਗਾ? 3 ਇੰਟੂ 4 12, ਅਪੋਨ ਦੇ ਵਿੱਚ ਆ ਗਿਆ 15। ਹੁਣ ਪਹਿਲਾਂ ਤੁਹਾਨੂੰ ਸਮਝਾ ਕੇ ਗਈ ਸੀ ਮੈਂ ਕਿ ਜਦੋਂ ਇਹ ਸਿਚੁਏਸ਼ਨ ਬਣੀ ਵੀ ਉਦੋਂ ਆਪਾਂ ਸਮ ਨੂੰ ਸੋਲਵ ਕਿਵੇਂ ਕਰਨਾ। ਹੁਣ ਇੱਥੇ 10 ਹੈਗਾ ਜਿਹੜਾ, ਉਹਦੇ ਵਿੱਚੋਂ ਆਪਾਂ 12 ਮਾਈਨਸ ਕਰ ਨਹੀਂ ਸਕਦੇ, 12 ਮਾਈਨਸ ਕਰ ਨਹੀਂ ਸਕਦੇ, ਤਾਂ ਫਿਰ ਆਪਾਂ ਕੀ ਕਰਾਂਗੇ? ਜਿਵੇਂ ਮੈਂ ਤੁਹਾਨੂੰ ਇੱਥੇ ਸੋਲਵ ਕਰਵਾਇਆ ਸੀ ਵੀ ਇੱਕ ਜਿਹੜਾ ਆਪਣਾ 10 ਹੈ ਉਹ ਕਾਹਦਾ? ਪਲੱਸ ਦਾ, ਪਲੱਸ ਤੇ ਇਹਦੇ ਅੱਗੇ ਕੀ ਹੈ? ਮਾਈਨਸ। ਹੁਣ ਪਲੱਸ ਮਾਈਨਸ ਮਾਈਨਸ ਹੋਊਗਾ ਤਾਂ ਮਾਈਨਸ ਮਾਈਨਸ ਕਰੀਏ। ਪਹਿਲਾਂ ਆਪਾਂ 12 ਦੇ ਵਿੱਚੋਂ 10 ਨੂੰ ਮਾਈਨਸ ਕੀਤਾ, 2 ਅਪੋਨ 15। ਹੁਣ ਸਾਈਨ ਕਿਹਦਾ ਲੱਗਣਾ? ਸਾਈਨ ਲੱਗੂਗਾ ਜਿਹੜਾ ਵੱਡੇ ਦੇ ਅੱਗੇ ਆ। ਵੱਡੇ ਦੇ ਅੱਗੇ ਹੁਣ ਕੀ ਸਾਈਨ ਹੈ? ਮਾਈਨਸ। 12 ਵੱਡਾ ਹੈ ਨਾ, 12 ਦੇ ਅੱਗੇ ਕੀ ਸਾਈਨ ਹੈ? ਮਾਈਨਸ। ਤਾਂ ਫਿਰ ਆਪਾਂ ਇਹਦੇ ਅੱਗੇ ਕੀ ਲਗਾਵਾਂਗੇ? ਮਾਈਨਸ। ਆਨਸਰ ਕੀ ਆਇਆ? 2 ਅਪੋਨ 15। ਕਾਹਦਾ? ਮਾਈਨਸ ਦਾ। ਇਹ ਵੈਲਿਊ ਐਵੇਂ ਸੋਲਵ ਹੋਗੀ। ਅੱਗੇ ਆਪਾਂ ਨੈਕਸਟ ਕਰਦੇ ਹਾਂ, ਨੈਕਸਟ ਐਗਜ਼ਾਮਪਲ, ਜਿਹਦੇ ਵਿੱਚ ਹੁਣ ਮੈਂ ਤੁਹਾਨੂੰ ਇਹਦੇ ਨਾਲ ਦੀ ਉਹ ਇੱਕ ਐਗਜ਼ਾਮਪਲ ਕਰਵਾਉਣੀ ਹੈਗੀ। ਜਿਵੇਂ ਇਹਦੇ ਨਾਲ ਤੁਹਾਨੂੰ ਇਹ ਸਾਰਾ ਬਿਲਕੁਲ ਕਲੀਅਰ ਹੋ ਜਾਊਗਾ। ਜਿਵੇਂ 4 upon 3 minus 2 upon 5। ਹੁਣ ਇਹਨੂੰ ਸੋਲਵ ਕਰਨਾ ਹੈ, 3 ਐਂਡ 5 ਦਾ ਐਲਸੀਐਮ ਲੈਣਾ। 3 ਐਂਡ 5 ਦਾ ਐਲਸੀਐਮ ਲਿਆ, 3 ਦੇ ਟੇਬਲ ਤੇ ਚੈੱਕ ਕੀਤਾ, ਕਿੰਨਾ ਆਇਆ? 1। 5 ਐਜ਼ it is. 5 ਦੇ ਟੇਬਲ ਤੇ ਚੈੱਕ ਕੀਤਾ, 1 ਐਂਡ 1। ਕੀ ਆਇਆ? LCM is equal to 3 into 5 is equal to 15। 3 ਨੂੰ 5 ਨਾਲ ਗੁਣਾ ਕੀਤੀ, 15। ਐਲਸੀਐਮ ਆਇਆ 15। ਹੁਣ 15 ਨੂੰ ਡਿਵਾਈਡ ਕਿਹਦੇ ਨਾਲ ਕਰਨੀ ਹੈ? 3 ਨਾਲ। ਭਾਗ ਕਿਹਦੇ ਨਾਲ ਕਰਨੀ ਹੈ? 3 ਨਾਲ। 15 ਨੂੰ ਭਾਗ ਕੀਤੀ 3 ਨਾਲ, 3 ਦੇ ਪਹਾੜੇ ਤੇ, 3 ਦੇ ਟੇਬਲ ਤੇ, 3 ਦੇ ਟੇਬਲ ਤੇ ਚੈੱਕ ਕੀਤਾ, 5 ਤੇ ਆਉਂਦਾ, 0 ਆ ਗਿਆ। ਆਨਸਰ ਕੀ ਆਇਆ ਆਪਣਾ? 5। ਇਹਨੂੰ ਹੁਣ ਮਲਟੀਪਲਾਈ ਕਰਨੀ ਹੈ, ਗੁਣਾ ਕਰਨੀ ਹੈ ਕਿਹਦੇ ਨਾਲ? ਇਹਦੇ ਨਿਊਮੀਰੇਟਰ ਨਾਲ। ਨਿਊਮੀਰੇਟਰ ਕੀ ਹੈਗਾ ਆਪਣਾ? 4, 4 ਹੈਗਾ। ਅੰਸ਼ ਆਪਣਾ ਕੀ ਹੈ? 4। ਇਹਨੂੰ ਅੱਗੇ ਮਾਈਨਸ ਐਜ਼ it is. 5 ਨੂੰ ਹੁਣ ਚੈੱਕ ਕਰ, 5 ਦੇ ਪਹਾੜੇ ਤੇ ਚੈੱਕ ਕਰਨਾ। ਹੁਣ 15 ਨੂੰ 5 ਦੇ ਟੇਬਲ ਤੇ ਚੈੱਕ ਕਰਨਾ। ਹੁਣ 15 ਨੂੰ ਕਿੰਨੇ ਤੇ ਆਊਗਾ? 3 ਤੇ।
ਆਇਆ ਕਿੰਨੇ ਤੇ? 3 ਤੇ। ਇਨਟੂ ਕਿਹਦੇ ਨਾਲ ਕਰਨੀ ਹੈ ਮਲਟੀਪਲਾਈ? 2 ਨਾਲ। ਸਮਝ ਆ ਰਿਹਾ ਹੈ? ਪਹਿਲਾਂ ਆਪਾਂ ਐਲਸੀਐਮ ਲਿਆ, 15 ਆਇਆ ਦੋਨਾਂ ਦਾ। ਫਿਰ 15 ਨੂੰ ਚੈੱਕ ਕੀਤਾ 3 ਦੇ ਟੇਬਲ ਤੇ, 5 ਤੇ ਆਇਆ। ਫਿਰ 5 ਨੂੰ ਮਲਟੀਪਲਾਈ ਕੀਤੀ ਇਹਦੇ ਨਿਊਮੀਰੇਟਰ ਨਾਲ, ਅੰਸ਼ ਨਾਲ, ਤੇ ਉਸ ਤੋਂ ਬਾਅਦ ਮਾਈਨਸ। ਫਿਰ 15 ਨੂੰ ਚੈੱਕ ਕੀਤਾ 5 ਦੇ ਟੇਬਲ ਤੇ, 5 ਦੇ ਟੇਬਲ ਤੇ ਚੈੱਕ ਕਰਨ ਤੋਂ ਬਾਅਦ 3 ਆਇਆ, 3 ਨੂੰ ਮਲਟੀਪਲਾਈ ਕੀਤੀ ਫਿਰ ਅੱਗੇ 2 ਨਾਲ। ਫਿਰ ਅੱਗੇ ਹੁਣ ਆਪਾਂ ਇਹਨੂੰ ਸੋਲਵ ਕਰਾਂਗੇ। 4 5 ਜਾਂ 20, 4 5 ਆ 20, ਮਾਈਨਸ 3 2 ਜਾਂ 6 ਅਪੋਨ ਦੇ ਵਿੱਚ 15। ਇਹ ਤਾਂ ਸਿੰਪਲ ਸੋਲਵ ਕਰਨਾ ਬਹੁਤ ਸੌਖਾ ਹੈਗਾ, ਕਿਉਂਕਿ ਇਹਦੇ ਵਿੱਚ ਕੁਝ ਹੈ ਨਹੀਂਗਾ ਉਵੇਂ ਪਲੱਸ ਮਾਈਨਸ ਵਗੈਰਾ ਵਾਲਾ। ਇਹਦੇ ਵਿੱਚ ਹੁਣ 20 ਚੋਂ 6 ਆਪਾਂ ਸਿੱਧਾ ਹੀ ਮਾਈਨਸ ਕਰ ਸਕਦੇ ਹਾਂ, 20 ਦੇ ਵਿੱਚੋਂ 6 ਸਿੱਧਾ ਹੀ ਮਾਈਨਸ ਕਰ ਸਕਦੇ ਹਾਂ। ਕਿੰਨਾ ਆ ਗਿਆ? 14 ਅਪੋਨ ਦੇ ਵਿੱਚ 15 ਆਨਸਰ। ਇਹ ਤਾਂ ਹੋ ਗਏ ਹੁਣ ਆਪਣੇ ਸਿੰਪਲ ਫ੍ਰੈਕਸ਼ਨ ਵਾਲੇ Subtraction ਹੈਗੀ ਜਿਹੜੀ, ਮਤਲਬ ਵੀ ਜਿਹੜੀਆਂ ਸਿੱਧੀਆਂ ਜਿਹੀਆਂ ਆਪਣੀਆਂ ਭਿੰਨਾਂ ਸੀਗੀਆਂ, ਉਹਨਾਂ ਦਾ ਘਟਾਅ ਹੋ ਗਿਆ। ਹੁਣ ਅੱਗੇ ਕਰਾਂਗੇ ਆਪਾਂ ਮਿਕਸ ਫ੍ਰੈਕਸ਼ਨ। ਮਿਕਸ ਫ੍ਰੈਕਸ਼ਨ ਨਾਲ ਕਿਵੇਂ ਸੋਲਵ ਕਰਦੇ ਹੈਗੇ? ਜਿਵੇਂ ਇੱਕ ਐਗਜ਼ਾਮਪਲ ਲੈ ਲੈਂਦੇ ਆਪਾਂ ਮਿਕਸਡ ਫ੍ਰੈਕਸ਼ਨ ਦੇ ਵਿੱਚ ਕੀ ਕਰਨਾ ਆਪਾਂ ਇਸ ਦੇ ਵਿੱਚ? Subtraction of mix fraction. Mix fraction ਦੀ ਆਪਾਂ Subtraction ਫਾਈਂਡ ਕਰਨੀ ਹੈ। ਇਹਨੂੰ ਆਪਾਂ ਘਟਾ ਕਿਵੇਂ ਕਰਨਾ ਹੈਗਾ, ਉਹ ਚੀਜ਼ ਆਪਾਂ ਪਤਾ ਕਰਨੀ ਹੈ। ਮਤਲਬ ਵੀ ਕੀ ਹੈਗਾ, ਮਿਸ਼ਰਤ ਭਿੰਨਾਂ ਦੇ ਵਿੱਚ ਮਿਸ਼ਰਤ ਭਿੰਨਾਂ ਦਾ ਘਟਾ ਕਿਵੇਂ ਕਰਦੇ ਆ। ਠੀਕ ਹੈ, ਇਹਦੇ ਵਿੱਚ ਹੁਣ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਆ। ਮਿਕਸ ਫ੍ਰੈਕਸ਼ਨ, ਮਿਸ਼ਰਤ ਭਿੰਨਾਂ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਗਈ ਵੀ ਕੀ ਹੁੰਦੀਆਂ ਨੇ। ਜਿਵੇਂ ਹੁਣ ਮਿਕਸ ਫ੍ਰੈਕਸ਼ਨ ਦੀ ਇੱਕ ਐਗਜ਼ਾਮਪਲ ਲੈ ਲਈਏ, 2 1 ਅਪੋਨ 3, ਇਹਦੇ ਵਿੱਚੋਂ ਮਾਈਨਸ ਕਰਨਾ ਹੈ 4 ਅਪੋਨ 2। ਪਹਿਲਾਂ ਇਹ ਚੀਜ਼ ਲੈ ਲੈਂਦੇ ਹਾਂ। ਇਹਨੂੰ ਹੁਣ ਕਿਵੇਂ ਸੋਲਵ ਕਰਦੇ ਆ? ਦੱਸਿਆ ਸੀ ਤੁਹਾਨੂੰ ਵੀ ਇਹਨੂੰ ਇਹਦੇ ਨਾਲ ਮਲਟੀਪਲਾਈ ਤੇ ਫਿਰ ਉਹਨੂੰ ਉਹਦੇ ਨਾਲ ਪਲੱਸ। ਕੀ ਆਇਆ? 3 into 2 ਪਲੱਸ 1 ਅਪੋਨ 3। ਇਹਨੂੰ ਸੋਲਵ ਕਰਕੇ ਕੀ ਆਇਆ ਇਹ? ਉਹ ਤੋਂ ਬਾਅਦ ਇਹਨੂੰ ਘਟਾ ਕਰਨਾ ਹੈ 4/2। ਠੀਕ ਹੈ, ਅੱਗੇ ਇਹਨੂੰ ਅੱਗੇ ਸੋਲਵ ਕੀਤਾ, 3 into 2 6 ਪਲੱਸ 1 ਅਪੋਨ 3 ਮਾਈਨਸ 4 ਅਪੋਨ 2, ਠੀਕ ਹੈ। ਅੱਗੇ ਸੋਲਵ ਕੀਤਾ, 6 ਪਲੱਸ 1 7 ਅਪੋਨ 3 ਮਾਈਨਸ 4 ਬਟੇ 2। ਇਹ ਦੋਨਾਂ ਦਾ ਹੁਣ ਆਪਾਂ ਕੀ ਲਿਆ ਅੱਗੇ? ਐਲਸੀਐਮ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, 3 ਤੇ 2 ਦਾ, 2 ਦੇ ਟੇਬਲ ਤੇ ਚੈੱਕ ਕੀਤਾ 1 ਤੇ, 3 ਦੇ ਟੇਬਲ ਤੇ ਚੈੱਕ ਕੀਤਾ 1 ਤੇ। ਐਲਸੀਐਮ ਕੀ ਆਇਆ ਆਪਣਾ? 2 into 3 is equal to 6। LCM ਕੀ ਆਇਆ ਆਪਣਾ? 6। ਹੁਣ 6 ਨੂੰ 3 ਦੇ ਟੇਬਲ ਤੇ ਚੈੱਕ ਕੀਤਾ, 3 ਦੇ ਟੇਬਲ ਤੇ ਕਿੰਨੇ ਤੇ ਆਂਦਾ ਇਹ? 2 ਤੇ, ਠੀਕ ਹੈ, 2 ਤੇ ਆਇਆ। ਇਨਟੂ ਕਰਨਾ 7 ਨਾਲ, ਮਾਈਨਸ ਅੱਗੇ 6 ਨੂੰ ਚੈੱਕ ਕਰਨਾ 2 ਦੇ ਟੇਬਲ ਤੇ। 2 ਦੇ ਟੇਬਲ ਤੇ ਚੈੱਕ ਕੀਤਾ, 3 ਆਇਆ, ਰਿਮਾਈਂਡਰ ਬਚਿਆ 0, 3 ਇਨਟੂ 4, ਠੀਕ ਹੈ। ਹੁਣ ਅੱਗੇ ਕੀ ਕਰਨਾ ਹੈ? 7 2 ਜਾਂ 7 ਦੁਨੀ 14, ਮਾਈਨਸ 4 3 ਜਾਂ 12, 4 ਤੀਏ 12 ਅਪੋਨ 6, 14 ਮਾਈਨਸ 12 ਬਟੇ 6। 14 ਦੇ ਵਿੱਚੋਂ 12 ਨੂੰ ਮਾਈਨਸ ਕੀਤਾ, ਘਟਾ ਕੀਤਾ, ਕਿੰਨਾ ਆਇਆ? 2 ਬਟੇ 6। ਅੱਗੇ ਕੈਂਸਲ ਕਰ ਸਕਦੇ ਆ, ਮਤਲਬ ਕੱਟ ਸਕਦੇ ਆ। ਇੱਕ ਪਹਾੜੇ ਤੇ ਆਉਂਦੇ ਨੇ, ਕਿਹਦੇ ਤੇ? 2 ਦੇ ਤੇ। 2 ਕਿੰਨੇ ਤੇ ਆਉਂਦਾ? 1 ਤੇ। 6 ਕਿੰਨੇ ਤੇ ਆਉਂਦਾ ਹੈਗਾ? 3 ਤੇ। ਉੱਤਰ ਕੀ ਆਇਆ ਆਪਣਾ ਆਨਸਰ? 1/3, 1 ਬਟੇ 3। ਇਹਦੇ ਵਿੱਚ ਤਾਂ ਇੱਕ ਮਿਕਸ ਫ੍ਰੈਕਸ਼ਨ ਸੀ, ਇੱਕ ਆਪਣੀ ਸਿੰਪਲ ਫ੍ਰੈਕਸ਼ਨ ਸੀ। ਹੁਣ ਅੱਗੇ ਇੱਕ ਕੁਐਸਚਨ ਕਰਵਾਉਣੀ ਹੈ ਮੈਂ ਜਿਹਦੇ ਵਿੱਚ ਦੋਨੋਂ ਮਿਕਸ ਫ੍ਰੈਕਸ਼ਨ ਹੋਣ, ਫਿਰ ਉਹ ਕਿਵੇਂ ਸੋਲਵ ਕਰਦੇ ਹੈਗੇ? ਜਿਵੇਂ 3 1 upon 4 minus 2 3 upon 2, ਠੀਕ ਹੈ। ਇਹਨੂੰ ਕਿਵੇਂ ਸੋਲਵ ਕਰਦੇ ਆ? ਪਹਿਲਾਂ ਆਪਾਂ ਉਵੇਂ ਇਹਨੂੰ ਇਹਦੇ ਨਾਲ ਮਲਟੀਪਲਾਈ, 4 ਇੰਟੂ 3 ਪਲੱਸ 1, ਹਨਾ? ਇਹ ਤੇ ਜਾਣਾ, ਫਿਰ ਇਹ ਤੋਂ ਇਹ ਤੇ ਜਾਣਾ, ਉਵੇਂ ਇਹਦੇ ਵਿੱਚ, ਠੀਕ ਹੈ। 2 ਇੰਟੂ 2, ਮਾਈਨਸ ਦਾ ਮਾਈਨਸ, ਇਹਦੇ ਨੀਚੇ ਕੀ ਲੱਗਣਾ ਸੀ? 4, ਮਾਈਨਸ the as it is. ਅੱਗੇ ਕੀ ਕਰਨਾ? 2 2 ਜਾਂ 4, 4 ਪਲੱਸ 3, ਠੀਕ ਹੈ। ਐਵੇਂ ਲਿਖ ਲੈਂਦੇ ਆਪਾਂ, 2 ਇੰਟੂ 2 ਪਲੱਸ 3। ਜੇ ਮੈਂ ਪਹਿਲੀ ਸੋਲਵ ਕਰਤਾ ਫਿਰ ਤੁਹਾਨੂੰ ਸਮਝ ਨਹੀਂ ਆਉਣਾ। ਅਪੋਨ ਦੇ ਵਿੱਚ 2। ਅੱਗੇ ਸੋਲਵ ਕੀਤਾ, 4 3 ਹੈ 12 ਪਲੱਸ 1 13 ਅਪੋਨ 4 ਮਾਈਨਸ 2 2 ਜਾਂ 4 ਪਲੱਸ 3 ਅਪੋਨ 2। ਅੱਗੇ ਸੋਲਵ ਕੀਤਾ, 13 ਬਟੇ 4 ਮਾਈਨਸ 4 ਤੇ 3 7 ਬਟੇ 2, ਠੀਕ ਹੈ, 7 ਬਟੇ 2 ਆਇਆ।
ਅੱਗੇ ਕੀ ਕਰਨਾ? ਅੱਗੇ ਉਵੇਂ ਐਲਸੀਐਮ ਲੈਣਾ 4 ਤੇ 2 ਦਾ। 2 ਦੇ ਟੇਬਲ ਤੇ ਚੈੱਕ ਕਰੀਏ, 2 ਤੇ ਆਂਦਾ ਹੈ, 1 ਤੇ ਆਂਦਾ ਹੈ। ਐਲਸੀਐਮ ਕੀ ਆਇਆ ਆਪਣਾ? 2 into 2 is equal to 4। LCM ਆਇਆ ਆਪਣਾ 4। 4 ਨੂੰ 4 ਨਾਲ ਭਾਗ ਦਿੱਤੀ ਡਿਨੋਮੀਨੇਟਰ ਨਾਲ, ਤਾਂ ਕੀ ਆਇਆ? 1। ਜਦੋਂ 4 ਨੂੰ 4 ਨਾਲ ਭਾਗ ਦਿੱਤੀ, 1 ਆਇਆ ਨਾ। 1 ਗੁਣਾ ਉੱਪਰ ਨਾਲ ਕਰਨੀ ਹੈ, ਮਾਈਨਸ ਐਜ਼ it is. ਉਸ ਤੋਂ ਬਾਅਦ 2 ਨਾਲ ਭਾਗ ਦਿੱਤੀ, ਕਿੰਨਾ ਆਇਆ? 2। 2 ਗੁਣਾ 7 ਬਰਾਬਰ 13 ਏਕਮ 13, 13 ਵਨ ਜਾਂ 13, ਮਾਈਨਸ 7 ਦੁਨੀ 14, 7 2 ਜਾਂ 14, ਅਪੋਨ ਦੇ ਵਿੱਚ 4। ਅੱਗੇ ਇਹਨੂੰ ਕਿਵੇਂ ਸੋਲਵ ਕਰਦੇ ਸੀ? ਉਵੇਂ ਦੋਨਾਂ ਦਾ ਪਹਿਲਾਂ ਜਿਹੜਾ ਕਰਨਾ ਹੈਗਾ, ਕੀ ਬਣ ਰਿਹਾ ਹੈਗਾ? ਮਾਈਨਸ ਪਲੱਸ ਮਾਈਨਸ ਜਾਂ ਫਿਰ ਪਲੱਸ ਮਾਈਨਸ ਮਾਈਨਸ। ਕੀ ਆਊਗਾ? 1/4। ਸਾਈਨ ਕਾਹਦਾ ਲੱਗੂ? ਜਿਹੜਾ ਵੱਡਾ ਅੱਖਰ ਹੈ, ਉਹਦੇ ਅੱਗੇ ਕੀ ਸਾਈਨ ਹੈਗਾ, ਉਹ ਲੱਗੂ। ਵੱਡਾ ਕੀ ਹੈਗਾ? 14। 14 ਦੇ ਅੱਗੇ ਲੱਗਿਆ ਮਾਈਨਸ, ਤਾਂ ਕੀ ਕਰ ਦਾਂਗੇ? ਲਗਾਤਾ ਮਾਈਨਸ, ਠੀਕ ਹੈ। ਅੱਗੇ ਇਹ ਹੋ ਗਿਆ ਆਪਣਾ ਆਨਸਰ ਸੋਲਵ। ਅੱਗੇ ਨੈਕਸਟ ਇੱਕ ਐਗਜ਼ਾਮਪਲ ਹੋਰ ਕਰਵਾਣੀ ਹੈ, ਸੌਰੀ, ਥਰਡ ਐਗਜ਼ਾਮਪਲ। ਇਹਦੇ ਵਿੱਚ ਹੁਣ ਆਪਾਂ ਲੈ ਲੈਂਦੇ ਹਾਂ, ਫਸਟ ਹੈਗੀ ਆਪਾਂ ਉਹਨੂੰ ਸਿੰਪਲ ਤੇ ਸੈਕਿੰਡ ਨੂੰ ਆਪਾਂ ਮਿਕਸ ਫ੍ਰੈਕਸ਼ਨ ਲੈ ਲੈਂਦੇ ਹਾਂ। 1/4 ਮਾਈਨਸ 2 5/3, ਠੀਕ ਹੈ। ਇਹਦੇ ਵਿੱਚ ਕਰੀਏ 1/4 ਮਾਈਨਸ 2 into 3 plus 5/3। ਇਹਨੂੰ ਅੱਗੇ ਸੋਲਵ ਕੀਤਾ, 1/4 ਮਾਈਨਸ 3 2 ਜਾਂ 6, 6 ਪਲੱਸ 5 11/3। 4 ਤੇ 3 ਦਾ ਆਪਾਂ ਐਲਸੀਐਮ ਲਿਆ, 4 ਤੇ 3 ਦਾ 2 ਦੇ ਟੇਬਲ ਤੇ 2 ਤੇ, 2 ਦੇ ਟੇਬਲ ਤੇ 1 ਤੇ, 3 ਦੇ ਟੇਬਲ ਤੇ ਚੈੱਕ ਕੀਤਾ 1 ਤੇ। ਐਲਸੀਐਮ ਕੀ ਆਇਆ ਆਪਣਾ? 2 ਇੰਟੂ 2 ਇੰਟੂ 3। ਕੀ ਆਇਆ? 2 2 ਜਾਂ 4, 4 3 ਜਾਂ 12, ਠੀਕ ਹੈ। ਅੱਗੇ 12 ਆਪਣਾ ਆ ਗਿਆ ਐਲਸੀਐਮ ਦੋਨਾਂ ਦਾ। ਹੁਣ 12 ਨੂੰ ਚੈੱਕ ਕਰਨਾ 4 ਦੇ ਟੇਬਲ ਤੇ। 12 ਨੂੰ ਚੈੱਕ ਕਰਨਾ 4 ਦੇ ਟੇਬਲ ਤੇ, ਕਿੰਨੇ ਤੇ ਆਇਆ? 3 ਤੇ। ਰਿਮਾਈਂਡਰ 0, 3 ਇੰਟੂ 1 ਮਾਈਨਸ, ਅੱਗੇ 3 ਦੇ ਟੇਬਲ ਤੇ ਚੈੱਕ ਕਰਨਾ 12 ਨੂੰ, ਕਿੰਨਾ ਆਇਆ? 4। ਅੱਗੇ ਇੱਥੇ ਆਇਆ 4 ਇੰਟੂ 11। ਅੱਗੇ ਸੋਲਵ ਕੀਤਾ, 3 ਇੰਟੂ 1 3 into 1 3 minus 4 into 11, 44 upon 12। ਅੱਗੇ ਇਹਨੂੰ ਸੋਲਵ ਕੀਤਾ, ਪਲੱਸ ਮਾਈਨਸ ਮਾਈਨਸ, ਜਿਵੇਂ ਮੈਂ ਸਮਝਾਇਆ ਸੀਗਾ ਪਿੱਛੇ, ਪਲੱਸ ਮਾਈਨਸ ਕੀ ਹੁੰਦਾ ਹੈਗਾ? ਮਾਈਨਸ ਹੁੰਦਾ ਹੈਗਾ। ਇੱਥੇ ਹੁਣ 44 ਦੇ ਵਿੱਚੋਂ 3 ਨੂੰ ਮਾਈਨਸ ਕੀਤਾ, 44 ਦੇ ਵਿੱਚੋਂ 3 ਨੂੰ ਮਾਈਨਸ ਕੀਤਾ, 41 ਬਟੇ 12। ਜਿਹੜਾ ਆਪਣਾ ਸਾਈਨ ਹੈਗਾ, ਉਹ ਕਾਹਦਾ ਲੱਗਣਾ ਹੈਗਾ? ਜਿਹੜਾ ਵੱਡੇ ਅੱਗੇ ਹੈ। ਵੱਡੇ ਅੱਗੇ ਕੀ ਸਾਈਨ ਲੱਗਿਆ ਹੋਇਆ ਹੈਗਾ? 44 ਅੱਗੇ ਕੀ ਲੱਗਿਆ ਹੋਇਆ ਹੈਗਾ? ਮਾਈਨਸ। ਤਾਂ ਫਿਰ ਆਪਣਾ ਸਾਈਨ ਕੀ ਆਊਗਾ? Minus. This is the answer. ਤਾਂ ਅੱਜ ਆਪਾਂ ਕੀਤਾ ਆਪਣੇ ਜਿਹੜੀ ਫ੍ਰੈਕਸ਼ਨ ਹੈ, ਫ੍ਰੈਕਸ਼ਨ ਦੀ Subtraction ਕਿਵੇਂ ਹੁੰਦੀ ਹੈਗੀ, ਉਹ ਸੋਲਵ ਕੀਤੀ ਤੇ ਮਿਕਸ ਫ੍ਰੈਕਸ਼ਨ ਨੂੰ ਆਪਾਂ ਉਹ ਮਿਕਸ ਫ੍ਰੈਕਸ਼ਨ ਦੇ ਵਿੱਚ ਕਿਵੇਂ Subtraction ਕਰ ਸਕਦੇ ਹਾਂ, ਉਹ ਸੋਲਵ ਕੀਤਾ। ਤਾਂ ਫਿਰ ਅੱਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦੀ ਮਲਟੀਪਲੀਕੇਸ਼ਨ ਹੈਗੀ ਜਿਹੜੀ, ਉਹ ਸੋਲਵ ਕਰਾਂਗੇ। ਪਹਿਲਾਂ ਮੈਂ ਤੁਹਾਨੂੰ ਪਲੱਸ ਕਰਵਾਇਆ ਸੀਗਾ ਇਸ ਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹਨਾਂ ਦੀ ਮਾਈਨਸ, ਮਤਲਬ Subtraction ਕਰਵਾਈ ਹੈਗੀ, ਘਟਾ ਕਰਾਇਆ ਹੈਗਾ। ਤੇ ਉਮੀਦ ਹੈ ਤੁਹਾਨੂੰ ਇਹ ਸਮਝ ਆ ਗਿਆ ਹੋਏਗਾ। ਤੇ ਇਹ ਜੋ ਜਿਹੜੀ ਆਹ ਚੀਜ਼ ਕਰਵਾਈ ਸੀਗੀ ਮੈਂ, ਇਹਨੂੰ ਤੁਸੀਂ ਜ਼ਰੂਰ ਧਿਆਨ 'ਚ ਰੱਖਿਓ, ਕਿਉਂਕਿ ਇਹ ਅੱਗੇ ਬਹੁਤ ਕੰਮ ਆਉਂਦਾ ਹੈਗਾ ਤੇ ਪਿਛਲੀਆਂ ਕਲਾਸਿਸ ਦੇ ਵਿੱਚ ਵੀ ਆਪਾਂ ਨੂੰ ਕਰਵਾਇਆ ਹੋਊਗਾ ਸ਼ਾਇਦ, ਜਦੋਂ ਮੈਂ ਕਰਵਾਇਆ ਉਦੋਂ ਤੁਹਾਡੇ ਯਾਦ ਆ ਗਿਆ ਹੋਊਗਾ ਵੀ ਇਹ ਕਰਵਾਇਆ ਹੈਗਾ। ਤਾਂ ਇਹਨੂੰ ਜ਼ਰੂਰ ਯਾਦ ਰੱਖਿਓ। ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਅੱਗੇ ਡਿਸਕਸ ਕਰਾਂਗੇ ਮਲਟੀਪਲੀਕੇਸ਼ਨ ਅਗਲੀ ਕਲਾਸ ਦੇ ਵਿੱਚ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਅੱਗੇ ਕਮੈਂਟ ਵੀ ਕਰਿਓ, ਸ਼ੇਅਰ ਵੀ ਕਰਿਓ ਮੇਰੀ ਵੀਡੀਓ ਨੂੰ ਤੇ YouTube channel ਨੂੰ। Thank you.